ਅੰਮ੍ਰਿਤਸਰ ਥਾਣਾ ਗੇਟ ਹਕੀਮਾ ਦੇ ਨੇੜੇ ਮੋਬਾਈਲ ਖੋਹ ਕਰਨ ਵਾਲੇ 02 ਨੌਜਵਾਨਾਂ ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ ਦੋ ਤਰੀਕ ਨੂੰ ਇੱਕ ਇਨਸੀਡੈਂਟ ਗੇਟ ਕੀ ਮਾਧਿਅਮ ਚ ਰਿਪੋਰਟ ਹੋਇਆ ਸੀਗਾ ਜਿਸ ਦੇ ਵਿੱਚ ਇੱਕ ਦਿਗਵਜੇ ਨਾਂ ਦਾ ਵਿਅਕਤੀ ਸੀਗਾ ਜਿਸ ਤੋਂ ਕਰੀਬ ਸਵਾ 1 ਵਜੇ ਇੱਕ ਮੋਬਾਈਲ ਰੈਡਮੀ ਨੋਟ ਪ੍ਰੋ ਸੀਗਾ ਜਿਹੜਾ ਦੋ ਵਿਅਕਤੀਆਂ ਵੱਲੋਂ ਜਿਹੜਾ ਸਨੇਚ ਕੀਤਾ ਗਿਆ ਸੀਗਾ ਉਸ ਤੇ ਜਿਹੜਾ ਮਕਦਮਾ ਦਰਜ ਕਰਕੇ ਸਾਡੀ ਏਸੀਪੀ ਸੈਂਟਰਲ ਐਸਐਚਓ ਗੇਟ ਕੀ ਮਾਤੇ ਚੌਕੀ ਜਾਂ ਅਨਗਾਰਡ ਵੱਲੋਂ ਇਸ ਚੀਜ਼ ਨੂੰ ਜਿਹੜਾ ਟਰੇਸ ਕਰਦਿਆਂ ਦੋ ਵਿਅਕਤੀਆਂ ਨੂੰ ਨੋਮੀਨੇਟ ਕਰਕੇ ਉਹਨੂੰ ਅਰੈਸਟ ਕੀਤਾ ਗਿਆ ਹੈ ਇਸ ਦੇ ਵਿੱਚ ਦੋ ਦੋਸ਼ੀ ਰਾਹੁਲ ਸਿੰਘ ਉਰਫ ਰਾਹੁਲ ਤੇ ਲਖਪ੍ਰੀਤ ਸਿੰਘ ਉਰਫ ਰੁਬਲ ਇੱਕ ਦਸ਼ਮੇਸ਼ ਕਲੋਨੀ ਜਿਹੜਾ ਚਬਾਲ ਰੋਡ ਦਾ ਰਹਿਣਾ ਵਾਲਾ ਹੈ ਤੇ ਇੱਕ ਭਰਾੜੀਵਾਲ ਦਾ ਰਹਿਣ ਵਾਲਾ ਹੈ ਇਹਨਾਂ ਨੇ ਜਿਹੜੀ ਇਹ ਲੁੱਟਖੋਤੀ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਤੇ ਇਸ ਤੋਂ ਜਿਹੜਾ ਖੋਹ ਕੀਤਾ ਹੋਇਆ ਮੋਬਾਈਲ ਜਿਹੜਾ ਉਹ ਵੀ ਬਰਾਮਦ ਕੀਤਾ ਗਿਆ ਹੈ ਇਸ ਤੋਂ ਇਲਾਵਾ ਇਹਨਾਂ ਇੱਕ ਕੁਝ ਦਿਨ ਪਹਿਲਾਂ ਡੀ ਡਿਵੀਜ਼ਨ ਦੇ ਵਿੱਚ ਵੀ ਇੱਕ ਲੇਡੀ ਕੋਲੋਂ ਜਿਹੜੀ ਮੋਬਾਈਲ ਖੋਦੀ ਵਾਰਦਾਤ ਹੋਈ ਸੀ ਜਿਸ ਤੇ ਮੁਕੱਦਮਾ ਦਰਜ ਕੀਤਾ ਗਿਆ ਸੀਗਾ ਉਹ ਵੀ ਇਸ ਇਹਨਾਂ ਦੋਨਾਂ ਵਿਅਕਤੀਆਂ ਵੱਲੋਂ ਹੀ ਜਿਹੜੀ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀਗਾ ਜੇ ਉਹ ਜਿਹੜਾ ਖੋਇਆ ਹੋਇਆ ਮੋਬਾਈਲ ਆ ਉਹ ਵੀ ਇਸ ਟੀਮ ਵੱਲੋਂ ਬਰਾਮਦ ਕੀਤਾ ਗਿਆ ਹੈ ਮਾਨਜੋਗ ਸੀਪੀ ਸਾਹਿਬ ਵੱਲੋਂ ਜਿਹੜੀਆਂ ਸਾਡ ਨੂੰ ਸਾਰਿਆਂ ਨੂੰ ਇੱਕ ਸਖਤ ਨਿਰਦੇਸ਼ ਦਿੱਤੇ ਗਏ ਨੇ ਕਿ ਜਿਹੜਾ ਵੀ ਕੋਈ ਫੈਟੀ ਅਫੈਂਸ ਹੈ ਭਾਵੇਂ ਉਹ theft ਭਾਵੇਂ ਉਹ snatching ਉਹ ਜਦੋਂ ਹੀ ਰਿਪੋਰਟ ਹੁੰਦੀ ਆ ਇਮੀਡੀਏਟਲੀ ਉਹਨੂੰ ਰਜਿਸਟਰ ਕਰਕੇ ਉਸ ਤੇ ਉੱਤੇ ਐਕਸ਼ਨ ਲੈਣਾ ਤੇ ਉਹ ਇਸੇ ਤੇ ਕਾਰਵਾਈ ਕਰਦਿਆਂ ਸਾਡੀ ਟੀਮ ਨੇ ਜਿਹੜਾ ਵਾ ਇਸ ਨੇਚਰਸ ਜਿਹੜੇ ਆ ਦੋਵੇਂ ਉਹਨਾਂ ਨੂੰ ਅਰੈਸਟ ਕੀਤਾ ਹੈ ਤੇ ਅਰੈਸਟ ਕਰਨ ਤੋਂ ਬਾਅਦ ਜਿਹੜੇ ਆ ਦੋ ਵਾਰਦਾਤਾਂ ਇਹਨਾਂ ਟ੍ਰੇਸ ਕਰ ਲੀਆਂ ਨੇ ਇਹ ਹੋਰ ਵੀ ਇਹਨਾਂ ਨੇ ਵਰਦਤਾਂ ਕੀਤੀਆਂ ਨੇ ਜਿਸ ਬੰਦੀ ਜਿਹੜਾ ਹੋਰ ਬੜਾਮੀ ਜੀ ਵੀ ਜੜੀ ਆ ਕਰਨ ਲਈ ਸਾਡੀਆਂ ਟੀਮਾਂ ਗਈਆਂ ਹੀਆਂ ਸਰ ਕੜ ਕੜੇ ਇਹ ਜਿਹੜਾ ਵਰਦਤਾ ਕਰਦੇ ਸੀਗੇ ਜੇ ਜਿੱਦਾਂ ਤੁਹਾਨੂੰ ਦੱਸਿਆ ਵੀ ਦੋ ਜਿਹੜੇ ਮਕਦਮੇ ਇੱਕ ਡੀ ਵਿਵੀਜ਼ਨ ਦਾ ਟਰੇਸ ਹੋਇਆ ਇਸ ਤੋਂ ਤੇ ਇੱਕ ਜਿੱਟ ਕੀ ਮੰਦਾ ਟਰੇਸ ਹੋਇਆ ਇਹ ਇਨਰ ਸਿਟੀ ਦੇ ਵਿੱਚ ਜਾਂ ਆਊਟਸਕਰਟਸ ਜਿਹੜੀ ਇਧਰਲੀ ਸਿਟੀਆਂ ਦੀ ਆ ਉਧਰ ਵਰਦਤਾ ਕਰਦੇ ਸੀਗੇ ਹੋਰ ਵੀ ਦੋ ਵਰਦਤਾਂ ਇਹਨਾਂ ਮੰਨੀਆਂ ਨਹੀਂ ਉਸ ਉਸ ਤੇ ਵੀ ਸਾਡੀਆਂ ਟੀਮਸ ਜਿਹੜੀਆਂ ਵਰਕਆਊਟ ਕਰਦੀਆਂ ਨੇ ਤੇ ਰਿਕਵਰੀ ਕਰਦੀਆਂ ਨੇ ਤੇ ਇੱਕ ਲਈ ਕੁਸ਼ਤ ਕੀ ਕਰਦੇ ਇਹ ਦੋਵੇਂ ਵੇਲੇ ਨੇ ਜੀ ਇਹ ਕੋਈ ਕੰਮ ਕਰਨ ਨਹੀਂ ਕਰਦੇ ਪਲੱਸ 2 ਵੀ ਨਹੀਂ ਪੜੇ ਇਹ ਇੱਕ ਜਿਹੜੇ ਵਿਲੇ ਹੋਣ ਕਰਕੇ ਜਿਹੜਾ ਵਾ ਇਸ ਬਾਹਰ ਜਿਹੜੀ ਕ੍ਰਾਈਮ ਵਾਲੀ ਦੁਨੀਆ ਦੇ ਵਿੱਚ ਆਪਣਾ ਪੈਰ ਰੱਖਿਆ ਅਜੇ ਅਜੇ ਇਹਨਾਂ ਨੂੰ ਅਸੀਂ ਪੜਤਾਲ ਕਰ ਰਹੇ ਹਾਂ ਇਦਾਂ ਇਹਨਾਂ ਦਾ ਅਸੀਂ ਟੈਸਟ ਵੀ ਕਰਾਵਾਂਗੇ ਜੇ ਇਹ ਇੱਕ ਦੀ ਨਸ਼ਾ ਕਰਨ ਦੇ ਆਦੀ ਨੇ ਜਾਂ ਕਿ ਇਹਨਾਂ ਕਾਰਨ ਕਰਕੇ ਜਿਹੜਾ ਇਹਨਾਂ ਕੰਮ ਕਰਨਾ ਸ਼ੁਰੂ ਕੀਤਾ ਪਹਿਲਾਂ ਵੀ ਫੀਲਡ ਵਿੱਚ ਨਹੀਂ ਫਿਲਹਾਲ ਅਜੇ ਤੱਕ ਤੇ ਕੋਈ ਸਾਹਮਣੇ ਨਹੀਂ ਆਈ ਬਾਕੀ ਫਿਰ ਵੀ ਇਹਨਾਂ ਦਾ ਰਿਕਾਰਡ ਪੜਤਾਲ ਕੀਤਾ ਜਾ ਰਿਹਾ ਹੈ ਜੀ ਇਸ ਮਾਮਲੇ ਸਰ ਬ੍ਰਹਮਤ ਹੋਇਆ ਹੈ ਜੀ ਇਹਨਾਂ ਕੋਲ ਦੋ ਮੋਬਾਈਲ ਜਿਹੜੇ ਖੋਏ ਆ ਉਹ ਬ੍ਰਹਮਤ ਹੋਏ ਨੇ ਜਿਹੜੇ ਦੋ ਇਨਸੀਡੈਂਟ ਜਿਹੜੇ ਇੱਕ ਡਿਵੀਜ਼ਨ ਦਾ ਇੱਕ ਜਿਹੜਾ ਗੇਟ ਕੀ ਮੰਦਾ ਇਹਨਾਂ ਦੋਵਾਂ ਦੇ ਜਿਹੜਾ ਮਕਦਮਾ ਦਰਜ ਕਰਕੇ ਉਹਨਾਂ ਤੇ ਅਰੇਸਟ ਭਾਈ ਗਈ ਆ ਜਿਹੜੇ ਡਿਵੀਜ਼ਨਲ ਆ ਮਕਦਮਾ ਉਹ ਵੀ ਟ੍ਰੇਸ ਕਰਕੇ ਉਸ ਦੇ ਵਿੱਚ ਇਹਨਾਂ ਦੀ ਅਰੇਸਟ ਭਾਈ ਜਾਵੇ। ਇਹ ਲੁੱਟਾ ਖੋਹ ਕਰਕੇ ਜਾਂ ਕਿਤੇ ਨੂੰ ਵੇਚਦੇ ਸੀ ਉਹ ਕੋਈ ਪਤਾ ਨਹੀਂ। ਆ ਬਿਲਕੁਲ ਜੀ ਜਿਨ੍ਹਾਂ ਦੇ ਜਿਨ੍ਹਾਂ ਨੂੰ ਇਹ ਵੇਚਦੇ ਸੀ ਜਿਨ੍ਹਾਂ ਨੇ ਨੋਇੰਗਲੀ ਇਸ ਚੀਜ਼ ਨੂੰ ਜਿਹੜਾ ਵਾ ਚੋਰੀ ਦੀ ਚੀਜ਼ ਸਮਝ ਕੇ ਖਰੀਦਾ ਉਹਨਾਂ ਖਿਲਾਫ ਵੀ ਕਰ ਲਈ ਜੀ।